ਕੀ ਤੁਹਾਨੂੰ ਵੀ ਲਗਾਤਾਰ ਕਈ ਘੰਟੇ ਕੰਪਿਊਟਰ ਸਕਰੀਨ ਤੇ ਅੱਗੇ ਬੈਠ ਕੇ ਕੰਮ ਕਰਨਾ ਪੈਂਦਾ ਹੈ ਜਾਂ ਲੈਪਟਾਪ ਤੇ ਹੀ ਬੈਠੇ-ਬੈਠੇ ਕਦ ਪੂਰਾ ਦਿਨ ਨਿਕਲ ਜਾਂਦਾ ਹੈ, ਪਤਾ ਹੀ ਨਹੀਂ ਚੱਲਦਾ? ਮੋਬਾਈਲ ਜੋ ਹੈ ਅੱਜਕੱਲ ਅਸੀਂ ਸਾਰੇ ਬਹੁਤ ਜ਼ਿਆਦਾ ਯੂਜ਼ ਕਰਦੇ ਹਾਂ, ਰੀਲਸ, ਸ਼ਾਰਟਸ ਦੇਖਦੇ ਦੇਖਦੇ ਪਤਾ ਹੀ ਨਹੀਂ ਲੱਗਦਾ ਕਿੰਨਾ ਟਾਈਮ ਲੰਘ ਗਿਆ। ਪਤਾ ਪਰ ਉਦੋਂ ਲੱਗਦਾ ਹੈ ਜਦੋਂ ਸਾਡਾ ਅੱਖਾਂ, ਜਿਹੜੀਆਂ ਖੂਬਸੂਰਤ ਅੱਖਾਂ ਸਾਨੂੰ ਰੱਬ ਨੇ ਦਿੱਤੀਆਂ, ਉਹਨਾਂ ਦੇ ਉੱਪਰ ਇੱਕ ਚਸ਼ਮਾ ਲੱਗ ਜਾਂਦਾ ਹੈ। ਤੇ ਇਹ ਅਸੀਂ ਹਰ ਘਰ ਦੇ ਵਿੱਚ ਅੱਜਕੱਲ ਦੇਖ ਰਹੇ ਹਾਂ, ਛੋਟੇ-ਛੋਟੇ ਬੱਚਿਆਂ ਨੂੰ ਵੀ ਚਸ਼ਮਾ ਲੱਗ ਚੁੱਕਿਆ ਹੈ। ਜਦ ਕਿ ਕੋਈ ਟਾਈਮ ਹੁੰਦਾ ਸੀ ਬਹੁਤ ਜ਼ਿਆਦਾ ਵੱਡੀ ਏਜ ਵਿੱਚ ਜਾ ਕੇ, ਆਪਾਂ ਕਹੀਏ ਚਾਲੀ ਪੈਂਤੀ ਸਾਲ ਦੀ ਉਮਰ, ਚਾਲੀ ਸਾਲ ਦੀ ਉਮਰ ਦੇ ਵਿੱਚ ਜਾ ਕੇ ਪਹਿਲਾਂ ਚਸ਼ਮਾ ਲੱਗਦਾ ਸੀ ਤੇ ਉਸ ਨੂੰ ਵੀ ਬਹੁਤ ਮਾੜਾ ਸਮਝਿਆ ਜਾਂਦਾ ਸੀ ਕਿ ਇਸ ਨੂੰ ਚਸ਼ਮਾ ਲੱਗ ਗਿਆ ਹੈ। ਪਰ ਅੱਜ ਕੱਲ੍ਹ ਇਹ ਬਹੁਤ ਨਾਰਮਲ ਹੋ ਗਿਆ ਹੈ, ਛੋਟੇ ਛੋਟੇ ਬੱਚੇ ਜਿਹੜੇ ਸਕੂਲ ਜਾਂਦੇ ਨੇ ਉਹਨਾਂ ਨੂੰ ਵੀ ਇਹ ਚਸ਼ਮਾ ਲੱਗ ਚੁੱਕਿਆ ਹੈ। ਤਾਂ ਸਾਨੂੰ ਸਾਰਿਆਂ ਨੂੰ ਪਤਾ ਵੀ ਹੁੰਦਾ ਹੈ ਕਿ ਆਖਿਰ ਗਲਤੀ ਕਿੱਥੇ ਹੋ ਰਹੀ ਹੈ। ਗਲਤੀ ਇਹੀ ਹੋ ਰਹੀ ਹੁੰਦੀ ਹੈ ਕਿ ਬੱਚੇ ਜਿਹੜੇ ਹੈ ਲਗਾਤਾਰ ਮੋਬਾਈਲ ਦੇਖਦੇ ਨੇ ਔਰ ਅੱਖਾਂ ਦੇ ਉੱਪਰ ਉਸਦਾ ਬਹੁਤ ਮਾੜਾ ਪ੍ਰਭਾਵ ਪੈਂਦਾ ਹੈ। ਹਾਲਾਂਕਿ ਜਿਹੜੇ ਜੌਬ ਕਰਦੇ ਨੇ, ਕਈਆਂ ਦੀ ਤਾਂ ਮਜਬੂਰੀ ਹੈ ਕਿ ਘੰਟਿਆਂ ਤੱਕ ਕੰਪਿਊਟਰ ਸਕਰੀਨ ਤੇ ਅੱਗੇ ਬੈਠ ਕੇ ਕੰਮ ਕਰਨਾ ਹੀ ਪੈਂਦਾ ਹੈ, ਲੈਪਟਾਪ ਦੇ ਉੱਪਰ ਕੰਮ ਕਰਨਾ ਹੀ ਪੈਂਦਾ ਹੈ। ਪਰ ਬੱਚੇ ਕਈਆਂ ਨੂੰ ਅੱਜਕੱਲ ਜਦੋਂ ਦਾ ਲੋਕਡਾਊਨ ਪਹਿਲਾਂ ਲੱਗਿਆ ਸੀ, ਬੱਚੇ ਜੋ ਹੈ ਆਨਲਾਈਨ ਕਲਾਸਿਸ ਜਦੋਂ ਜੁਆਇਨ ਕੀਤੀਆਂ, ਉਦੋਂ ਤੋਂ ਹੀ ਬੱਚਿਆਂ ਦੀ ਉਦੋਂ ਵੀ ਅੱਖਾਂ ਤੇ ਬਹੁਤ ਮਾੜਾ ਅਸਰ ਪਿਆ। ਪਰ ਇੱਥੇ ਮੈਂ ਇਹ ਜ਼ਰੂਰ ਕਹਿਣਾ ਚਾਹੂੰਗੀ ਕਿ ਸਿਰਫ ਇਹੀ ਲਾਈਫ ਸਟਾਈਲ ਨਹੀਂ, ਅਸੀਂ ਆਪਣੀ ਖਾਣ ਪੀਣ ਦੀਆਂ ਆਦਤਾਂ ਵੀ ਕੁਝ ਇਸ ਤਰ੍ਹਾਂ ਨਾਲ ਵਿਗਾੜ ਲਈਆਂ ਨੇ ਕਿ ਅਸੀਂ ਆਪਣੀ ਅੱਖਾਂ ਦੀ ਸਿਹਤ ਦਾ ਧਿਆਨ ਹੀ ਨਹੀਂ ਦਿੰਦੇ। ਅਸੀਂ ਬੜਾ ਹੀ ਨਾਰਮਲੀ ਲੈਂਦੇ ਹਾਂ, ਅੱਖਾਂ ਦੀ ਸਿਹਤ ਲਈ ਕੁਝ ਖਾਸ ਐਫਰਟ ਅਸੀਂ ਕਰਦੇ ਹੀ ਨਹੀਂ ਆ, ਜਦ ਕਿ ਅਸੀਂ ਆਪਣੇ ਫੇਸ ਨੂੰ ਚੰਗਾ ਦਿਖਾਉਣ ਦੇ ਲਈ, ਆਪਣੇ ਹੇਅਰਸ ਨੂੰ ਚੰਗਾ ਦਿਖਾਉਣ ਦੇ ਲਈ ਬਹੁਤ ਐਫਰਟਸ ਕਰਦੇ ਹਾਂ, ਫੇਸ਼ੀਅਲਸ ਕਰਵਾਉਂਦੇ ਹਾਂ, ਹੇਅਰਸ ਦੇ ਲਈ ਅਸੀਂ ਚੰਗੇ ਚੰਗੇ ਸ਼ੈਂਪੂ ਖਰੀਦਦੇ ਹਾਂ ਔਰ ਕੰਡੀਸ਼ਨਰਸ ਲੈ ਕੇ ਆਉਂਦੇ ਹਾਂ, ਕੋਈ ਨਾ ਕੋਈ ਨਵਾਂ ਟਰੀਟਮੈਂਟ ਵੀ ਕਰਵਾਉਂਦੇ ਰਹਿੰਦੇ ਹਾਂ। ਪਰ ਅੱਖਾਂ ਦੀ ਸਿਹਤ ਦੇ ਲਈ ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਅਗਰ ਤੁਸੀਂ ਹਲੇ ਵੀ ਆਪਣੀ ਡਾਈਟ ਵਿੱਚ ਇਹ ਚੀਜ਼ਾਂ ਸ਼ਾਮਿਲ ਕਰ ਲਓਗੇ ਤਾਂ ਤੁਹਾਡੀਆਂ ਅੱਖਾਂ ਹੋਰ ਖਰਾਬ ਨਹੀਂ ਹੋਣਗੀਆਂ। ਔਰ ਜਿਹੜੇ ਛੋਟੇ ਬੱਚੇ ਨੇ, ਅਗਰ ਤੁਸੀਂ ਆਪਣੇ ਬੱਚਿਆਂ ਨੂੰ ਇਹ ਚੀਜ਼ਾਂ ਡਾਈਟ ਵਿੱਚ ਦਿੰਦੇ ਹੋ ਤਾਂ ਉਹਨਾਂ ਦੀਆਂ ਅੱਖਾਂ ਦਾ ਜਿਹੜਾ ਅਗਰ ਕਮਜ਼ੋਰ ਹੋ ਵੀ ਗਈਆਂ ਨੇ, ਉਹਨਾਂ ਨੂੰ ਚਸ਼ਮਾ ਲੱਗ ਵੀ ਗਿਆ ਹੈ, ਤਾਂ ਛੋਟੀ ਉਮਰ ਦੇ ਵਿੱਚ ਅੱਖਾਂ ਦੀ ਰਿਕਵਰੀ ਹੋ ਸਕਦੀ ਹੈ। ਹੋ ਸਕਦਾ ਉਹਨਾਂ ਦਾ ਚਸ਼ਮਾ ਉਤਰ ਜਾਏ ਜਾਂ ਅਗਰ ਬੱਚੇ ਦਾ ਜੋ ਨੰਬਰ ਲਗਾਤਾਰ ਵੱਧਦਾ ਜਾ ਰਿਹਾ ਉੱਥੇ ਰੁਕ ਜਾਏਗਾ, ਰੁਕਣ ਤੋਂ ਬਾਅਦ ਹੌਲੀ-ਹੌਲੀ ਉਸਦੀਆਂ ਅੱਖਾਂ ਠੀਕ ਵੀ ਹੋ ਸਕਦੀਆਂ ਨੇ। ਸੋ ਇਹ ਨਾ ਮੰਨ ਲਓ ਕਿ ਚਸ਼ਮਾ ਲੱਗ ਗਿਆ ਤੇ ਬਸ ਹੁਣ ਲੱਗ ਗਿਆ ਹੈ, ਹੁਣ ਕੀ ਕਰ ਸਕਦੇ ਹਾਂ, ਹੁਣ ਕੋਈ ਫਰਕ ਨਹੀਂ ਪਏਗਾ। ਬਹੁਤ ਫਰਕ ਪੈਂਦਾ ਜੀ। ਸੋ ਅੱਜ ਮੈਂ ਤੁਹਾਨੂੰ ਦੱਸੂੰਗੀ ਕਿ ਅੱਖਾਂ ਦੀ ਸਿਹਤ ਲਈ ਤੁਸੀਂ ਆਪਣੀ ਡਾਈਟ ਵਿੱਚ ਕੀ ਸ਼ਾਮਿਲ ਕਰਨਾ ਹੈ। ਦੇਖੋ, ਆਪਾਂ ਵਿਟਾਮਿਨਸ ਨੂੰ ਗੌਰ ਨਾਲ ਸਮਝਦੇ ਹੀ ਨਹੀਂ ਆ ਕਿ ਕਿੰਨੀ ਕਿੰਨੇ ਫੰਕਸ਼ਨਸ ਨੇ ਸਾਡੀ ਬਾਡੀ ਵਿੱਚ ਅਲੱਗ-ਅਲੱਗ ਵਿਟਾਮਿਨਸ ਦੇ। ਅੱਖਾਂ ਦੇ ਨਾਲ ਜੁੜੇ ਹੋਏ ਵਿਟਾਮਿਨਸ ਦੀ ਜੇਕਰ ਗੱਲ ਕਰੀਏ ਤਾਂ ਵਿਟਾਮਿਨ ਏ, ਵਿਟਾਮਿਨ ਸੀ ਔਰ vitamin E, omega three fatty acid, ਇਹ ਬਹੁਤ ਹੀ ਜ਼ਰੂਰੀ ਨੇ ਸਾਡੀ ਡਾਈਟ ਵਿੱਚ ਸ਼ਾਮਿਲ ਕਰਨੇ। ਤਾਂ ਵਿਟਾਮਿਨ ਏ ਦੇ ਲਈ ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਹਰੀਆਂ ਪੱਤੇਦਾਰ ਸਬਜ਼ੀਆਂ ਤੁਸੀਂ ਜ਼ਰੂਰ ਡਾਈਟ ਵਿੱਚ ਸ਼ਾਮਿਲ ਕਰੋ। ਗਾਜਰ ਹੁੰਦੀ ਹੈ ਜਿਹੜੀ, ਇਸ ਦੇ ਵਿੱਚ ਵੀ ਬਹੁਤ ਚੰਗੀ ਮਾਤਰਾ ਵਿੱਚ ਵਿਟਾਮਿਨ ਏ ਹੁੰਦਾ ਹੈ, ਬੀਟਾ ਕੈਰੋਟੀਨ ਜੋ ਕਿ ਵਿਟਾਮਿਨ ਏ ਦੇ ਵਿੱਚ ਬਦਲਦਾ ਹੈ ਬਾਅਦ ਵਿੱਚ, ਔਰ ਇਹ ਅੱਖਾਂ ਦੇ ਲਈ ਤਾਂ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਸ਼ਕਰਗੰਦੀ ਹੈ, ਇਹ ਤੁਸੀਂ ਖਾ ਸਕਦੇ ਹੋ। ਦੇਖੋ, ਡੇਲੀ ਹੀ ਇਹ ਚੀਜ਼ਾਂ ਆਪਣੀ ਡਾਈਟ ਵਿੱਚ ਸ਼ਾਮਿਲ ਕਰਨੀਆਂ ਪੈਣਗੀਆਂ। ਇਹ ਨਹੀਂ ਕਿ ਅਸੀਂ ਹਫਤੇ ਵਿੱਚ ਇੱਕ ਦਿਨ ਖਾ ਲਿਆ ਤੇ ਸੋਚੀਏ ਕਿ ਅਸੀਂ ਤਾਂ ਹਰੀਆਂ ਸਬਜ਼ੀਆਂ ਖਾ ਰਹੇ ਹਾਂ, ਅਜਿਹਾ ਨਹੀਂ ਹੈ। ਤੁਹਾਨੂੰ ਰੂਟੀਨ ਡੇਲੀ ਹਰ ਰੋਜ਼ ਇਹ ਚੀਜ਼ਾਂ ਆਪਣੀ ਡਾਈਟ ਵਿੱਚ ਸ਼ਾਮਿਲ ਕਰਨੀਆਂ ਹੀ ਪੈਣਗੀਆਂ। ਸੋ ਵਿਟਾਮਿਨ ਏ ਬਹੁਤ ਜ਼ਿਆਦਾ ਜ਼ਰੂਰੀ ਹੈ, ਸਾਰੇ ਚੰਗੀ ਤਰ੍ਹਾਂ ਸਮਝ ਲਓ। ਉਸ ਤੋਂ ਬਾਅਦ vitamin C. Vitamin C ultimately ਹਰ ਤਰ੍ਹਾਂ ਦੇ ਹੈਲਥ ਇਸ਼ੂ ਦੇ ਵਿੱਚ ਤੁਹਾਡੀ ਪ੍ਰੋਬਲਮ ਨੂੰ ਸੋਲਵ ਕਰਦਾ ਹੈ, ਔਰ ਵਿਟਾਮਿਨ ਸੀ ਖੱਟੇ ਫਰੂਟਸ ਤੋਂ ਮਿਲ ਜਾਂਦਾ ਹੈ, ਵਿਟਾਮਿਨ ਸੀ ਪੱਤੇਦਾਰ ਸਬਜ਼ੀਆਂ ਤੋਂ ਵੀ ਸਾਨੂੰ ਬਹੁਤ ਚੰਗੀ ਮਾਤਰਾ ਵਿੱਚ ਮਿਲ ਜਾਂਦਾ ਹੈ। ਸੋ ਮੈਂ ਇੱਕ ਵੀਡੀਓ ਵੀ ਬਣਾਈ ਸੀ ਜਿਹੜੀ ਇੱਕ ਚਟਨੀ ਤਿਆਰ ਕਰਨ ਬਾਰੇ ਮੈਂ ਤੁਹਾਨੂੰ ਦੱਸਿਆ ਸੀ, ਜਿਸ ਦੇ ਵਿੱਚ ਧਨੀਆ, ਪੁਦੀਨਾ ਔਰ ਕੜੀ ਪੱਤਾ ਪਾ ਕੇ ਬਣਾਣੀ ਸੀ। ਅਗਰ ਉਹ ਚਟਨੀ ਵੀ ਤੁਸੀਂ ਰੈਗੂਲਰ ਬਣਾ ਕੇ ਆਪਣੀ ਖਾਣੇ ਦੇ ਨਾਲ ਐਡ ਕਰਦੇ ਹੋ ਤਾਂ ਉਹ ਤੁਹਾਨੂੰ ਵਿਟਾਮਿਨ ਏ ਮਿਲਣ ਵਾਲਾ ਹੈ, ਤੁਹਾਡੀ ਵਿਟਾਮਿਨ ਏ ਦੀ ਡੋਜ਼ ਉਸ ਦੇ ਨਾਲ ਪੂਰੀ ਹੋਣ ਵਾਲੀ ਹੈ, ਵਿਟਾਮਿਨ ਸੀ ਵੀ ਤੁਹਾਨੂੰ ਉਸ ਤੋਂ ਮਿਲ ਜਾਏਗਾ। ਅੱਗੋਂ ਜੇ ਮੈਂ ਗੱਲ ਕਰਾਂ ਓਮੇਗਾ ਥ੍ਰੀ ਫੈਟੀ ਐਸਿਡ ਦੀ, ਤਾਂ ਇਹ ਹੈਲਦੀ ਫੈਟ ਜਿਹੜਾ ਸਾਡੀ ਬਾਡੀ ਨੂੰ ਚਾਹੀਦਾ ਹੁੰਦਾ ਹੈ, ਉਹ ਅਲੱਗ-ਅਲੱਗ ਕੰਮਾਂ ਲਈ, ਸਾਡੀ ਬਾਡੀ ਦੇ ਅਲੱਗ-ਅਲੱਗ ਫੰਕਸ਼ਨਸ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਅਸੀਂ ਜਦੋਂ ਗੱਲ ਕਰਦੇ ਹਾਂ ਕਿ ਬਾਡੀ ਨੂੰ ਫੈਟੀ ਐਸਿਡਸ ਦੀ ਰਿਕੁਆਇਰਮੈਂਟ ਹੈ, ਤਾਂ ਅਸੀਂ ਸਿੱਧੇ ਤੌਰ ਤੇ ਸਾਡੇ ਆਮ ਘਰਾਂ ਵਿੱਚ ਹੁੰਦਾ ਦੇਸੀ ਘਿਓ ਨੂੰ ਹਰ ਪ੍ਰੋਬਲਮ ਦਾ ਹੱਲ ਸਮਝ ਲਿਆ ਜਾਂਦਾ, ਬਟ ਅਜਿਹਾ ਨਹੀਂ ਹੈ। ਦੇਸੀ ਘਿਓ ਖਾਣਾ ਹੈ, ਠੀਕ ਹੈ, ਬਹੁਤ ਲਿਮਿਟਿਡ ਮਾਤਰਾ ਵਿੱਚ ਖਾਇਆ ਜਾ ਸਕਦਾ ਹੈ, ਲੇਕਿਨ ਬਹੁਤ ਜ਼ਿਆਦਾ ਅਗਰ ਤੁਸੀਂ ਦੇਸੀ ਘਿਓ ਦਾ ਇਸਤੇਮਾਲ ਕਰਦੇ ਹੋ ਤਾਂ ਉਹ ਕਿਤੇ ਨਾ ਕਿਤੇ ਤੁਹਾਡੇ ਅੰਦਰ ਫੈਟ ਹੀ ਵਧਾ ਰਿਹਾ ਹੈ। ਜਿਨ੍ਹਾਂ ਨੂੰ ਕੋਲੇਸਟ੍ਰੋਲ ਦੀ ਪ੍ਰੋਬਲਮ ਹੈ ਤਾਂ ਉਹਨਾਂ ਦਾ ਕੋਲੇਸਟ੍ਰੋਲ ਲੈਵਲ ਵੀ ਉਸ ਦੇ ਨਾਲ ਵਧਣ ਵਾਲਾ। ਲੇਕਿਨ ਸਾਨੂੰ ਚਾਹੀਦਾ ਹੈ ਚੰਗੇ ਫੈਟੀ ਐਸਿਡ ਚਾਹੀਦੇ ਨੇ, ਜੋ ਕਿ ਓਮੇਗਾ ਥ੍ਰੀ ਫੈਟੀ ਐਸਿਡ ਦੀ ਜੇਕਰ ਗੱਲ ਕਰੀਏ ਤਾਂ ਉਹ ਤੁਹਾਨੂੰ ਮਿਲਣ ਜਾ ਰਿਹਾ ਹੈ। ਇੱਕ ਤਾਂ ਫਿਸ਼ ਤੋਂ ਬਹੁਤ ਚੰਗਾ ਮਿਲ ਜਾਏਗਾ। ਦੇਖੋ, ਅਲੱਗ-ਅਲੱਗ ਤਰ੍ਹਾਂ ਦੀ ਫਿਸ਼ ਹੁੰਦੀ ਹੈ, ਟੂਨਾ ਫਿਸ਼ ਹੈ, ਟਰੌਟ ਫਿਸ਼ ਹੈ ਤੇ ਇਸ ਦੇ ਨਾਲ ਹੀ ਸਾਰਡਿਨ ਹੈ, ਅਨੇਕਾਂ ਤਰ੍ਹਾਂ ਦੀਆਂ, ਜਿਸ ਦੇ ਵਿੱਚ ਬਹੁਤ ਚੰਗਾ ਓਮੇਗਾ ਥ੍ਰੀ ਮਿਲ ਜਾਂਦਾ ਹੈ, ਵਿਟਾਮਿਨ ਈ ਮਿਲ ਜਾਂਦਾ ਹੈ। ਤੇ ਇੱਥੇ ਤੁਸੀਂ ਜਿਹੜੇ ਹੁੰਦੇ ਨੇ ਆਪਣੇ ਬਦਾਮ, ਅਖਰੋਟ, ਇਹਨਾਂ ਚੀਜ਼ਾਂ ਨੂੰ ਵੀ ਰਾਤ ਨੂੰ ਭਿਗੋ ਕੇ ਸਵੇਰੇ ਖਾ ਸਕਦੇ ਹੋ। ਬੱਚਿਆਂ ਨੂੰ ਇਹ ਚੀਜ਼ਾਂ ਖਾਣ ਦੀ ਆਦਤ ਜ਼ਰੂਰ ਪਾਣੀ ਚਾਹੀਦੀ ਹੈ। ਨਟਸ ਐਂਡ ਸੀਡਸ ਦੀ ਮੈਂ ਗੱਲ ਕਰ ਰਹੀ ਹਾਂ। ਸੋ ਕਈ ਤਰ੍ਹਾਂ ਦੇ ਸੀਡਸ ਅੱਜਕੱਲ੍ਹ ਆਰਾਮ ਦੇ ਨਾਲ ਮਿਲ ਜਾਂਦੇ ਨੇ, ਜਿਵੇਂ ਆਪਾਂ ਪੰਪਕਿਨ ਸੀਡਸ ਹੈ, ਅਲਸੀ ਦੇ ਬੀਜ ਨੇ, ਇਹਨਾਂ ਨੂੰ ਵੀ ਤੁਸੀਂ ਆਪਣੀ ਡਾਈਟ ਵਿੱਚ ਅਗਰ ਸ਼ਾਮਿਲ ਕਰੋਗੇ ਤਾਂ ਤੁਹਾਨੂੰ ਜ਼ਰੂਰ ਫਰਕ ਜੋ ਹੈ ਦਿਖੇਗਾ, ਡੈਫੀਨੇਟਲੀ ਮਿਲੇਗਾ, ਕਿਉਂਕਿ ਇਹ ਹੀ ਅੱਖਾਂ ਦੇ ਲਈ ਇੱਕ ਖਾਦ ਦਾ ਰੂਪ ਕਰਦੇ ਨੇ ਉਹਨਾਂ ਨੂੰ ਬਿਹਤਰ ਬਣਾਉਣ ਦੇ ਲਈ। ਦੇਖੋ, ਧੁੰਦਲਾ ਵੀ ਕਈ ਵਾਰ ਦਿਖਣਾ ਸ਼ੁਰੂ ਹੋ ਜਾਂਦਾ ਹੈ। ਇਹ ਸਭ ਚੀਜ਼ਾਂ ਨੇ ਇਹ ਕਮੀ ਦਰਸਾਉਂਦੀਆਂ ਕਿ ਤੁਹਾਡੇ ਅੰਦਰ ਕੋਈ ਕਮੀ ਆ ਚੁੱਕੀ ਹੈ। ਸਿੱਧਾ ਸਾਨੂੰ ਦਵਾਈਆਂ ਵੱਲ ਭੱਜਣ ਦੀ ਬਜਾਏ ਜਾਂ ਸਿੱਧਾ ਅਸੀਂ ਕਹੀਏ ਕਿ ਸਾਨੂੰ ਹੁਣ ਚਸ਼ਮਾ ਲੱਗ ਗਿਆ, ਬਸ ਚਸ਼ਮਾ ਲੱਗ ਗਿਆ, that's it, ਜਾਂ ਫਿਰ ਅਸੀਂ ਕੱਲ੍ਹ ਨੂੰ ਕੰਟੈਕਟ ਲੈਂਸ ਲਗਵਾ ਲਾਂਗੇ, ਇਹ ਨਹੀਂ ਹੈ। ਤੁਸੀਂ ਆਪਣੀ ਡਾਈਟ ਨੂੰ ਸੁਧਾਰੋਗੇ ਤਾਂ ਤੁਹਾਨੂੰ ਇੰਪਰੂਵਮੈਂਟ ਜ਼ਰੂਰ ਨਜ਼ਰ ਆਏਗੀ। ਸੋ ਤੁਸੀਂ ਜ਼ਰੂਰ ਜੋ ਹੈ ਬੱਚਿਆਂ ਨੂੰ ਬਦਾਮ ਖਾਣ ਦੀ ਆਦਤ ਪਾਓ ਤਾਂ ਕਿ ਬੱਚੇ ਓਵਰਆਲ ਉਹਨਾਂ ਦੀ ਹੈਲਥ ਦੇ ਉੱਪਰ ਇਹਨਾਂ ਚੀਜ਼ਾਂ ਦਾ ਚੰਗਾ ਅਸਰ ਪਏ। ਤਾਂ ਜੇਕਰ ਤੁਸੀਂ ਨਹੀਂ ਚਾਹੁੰਦੇ ਕਿ ਸਮੇਂ ਤੋਂ ਪਹਿਲਾਂ ਤੁਹਾਡੀਆਂ ਅੱਖਾਂ ਬੁੱਢੀਆਂ ਹੋ ਜਾਣ, ਤਾਂ ਫਿਰ ਜ਼ਰੂਰ ਆਪਣੀ ਡਾਈਟ ਦੇ ਵਿੱਚ Vitamin A, vitamin C, vitamin E, omega three fatty acid ਜੋ ਐਡ ਕਰ ਲਓ, ਆਪਣੀ ਡਾਈਟ ਚੰਗੀ ਕਰ ਲਓ। ਔਰ ਹਾਂ, ਅਗਰ ਤੁਸੀਂ ਬਹੁਤ ਚਿਰ ਤੁਹਾਨੂੰ ਕੰਪਿਊਟਰ ਦੇ ਅੱਗੇ ਕੰਮ ਕਰਨਾ ਪੈਂਦਾ, ਲੈਪਟਾਪ ਤੇ ਬੈਠ ਕੇ ਕੰਮ ਕਰਨਾ ਵੀ ਪੈਂਦਾ, ਤਾਂ ਵਿੱਚ ਵਿੱਚ ਬ੍ਰੇਕ ਥੋੜੀ ਜ਼ਰੂਰ ਦਿਓ। ਥੋੜਾ ਕੰਮ ਕਰਨ ਤੋਂ ਬਾਅਦ ਥੋੜਾ ਟਹਿਲ ਲਿਆ ਕਰੋ। ਕੋਈ ਖਿੜਕੀ ਹੈ, ਉਸ ਤੋਂ ਉੱਥੋਂ ਤੁਸੀਂ ਬਾਹਰ ਦੇਖੋ, ਦੂਰ ਤੱਕ ਦੇਖਣ ਦੀ ਕੋਸ਼ਿਸ਼ ਕਰਿਆ ਕਰੋ, ਤਾਂ ਕਿ ਤੁਹਾਡਾ ਜਿਹੜੀ ਨਜ਼ਰ ਦਾ ਇੱਕ ਲੈਵਲ ਹੈ ਉਹ ਸਹੀ ਜ਼ਰੂਰ ਰਵੇ। ਇੱਕੋ ਥਾਂ ਤੇ ਦੋ ਦੋ ਤਿੰਨ ਤਿੰਨ ਘੰਟੇ ਸਕਰੀਨ ਤੇ ਲਗਾ ਕੇ ਬੈਠਣ ਦੀ ਥਾਂ ਤੇ ਘੰਟੇ ਘੰਟੇ ਦੀ ਬ੍ਰੇਕ ਤੁਸੀਂ ਉਸ ਦੇ ਵਿੱਚ ਜ਼ਰੂਰ ਦਿਓ। ਜਦ ਵੀ ਮੌਕਾ ਮਿਲੇ ਤਾਂ ਜ਼ਰੂਰ ਖਿੜਕੀ ਤੋਂ ਬਾਹਰ ਦੇਖੋ, ਅਸਮਾਨ ਵੱਲ ਦੇਖੋ, ਜਿਹੜੀਆਂ ਦੂਰ ਦੂਰ ਚੀਜ਼ਾਂ ਨੇ ਉਹਨਾਂ ਵੱਲ ਦੇਖਣ ਦੀ ਕੋਸ਼ਿਸ਼ ਕਰੋ। ਰਾਤ ਨੂੰ ਅਗਰ ਸੈਰ ਕਰਦੇ ਹੋ, ਅਸਮਾਨ ਵੱਲ, ਤਾਰਿਆਂ ਨੂੰ ਜ਼ਰੂਰ ਦੇਖੋ। ਅਸੀਂ ਜਦ ਸਾਰੇ ਜਾਣਦੇ ਹਾਂ ਕਿ ਪਹਿਲੇ ਜ਼ਮਾਨਿਆਂ 'ਚ ਲੋਕ ਜਦੋਂ ਛੱਤਾਂ ਤੇ ਸੌਂਦੇ ਸੀਗੇ ਤਾਂ ਰਾਤ ਨੂੰ ਬੈਠ ਕੇ ਤਾਰੇ ਹੀ ਗਿਣਦੇ ਰਹਿੰਦੇ ਸੀ, ਮਤਲਬ ਬਹੁਤ ਦੂਰ ਤੱਕ ਦੇਖਦੇ ਸੀ, ਜਿਸ ਕਰਕੇ ਵਿਜ਼ਨ ਵਧੀਆ ਬਣਿਆ ਰਹਿੰਦਾ ਸੀ। ਸੋ ਅੱਜ ਦੇ ਟਾਈਮ ਦੇ ਵਿੱਚ ਜੋ ਹੈ ਸਾਡੀਆਂ ਇਸ ਤਰ੍ਹਾਂ ਦੀ ਅੱਖਾਂ ਦੀ ਐਕਸਰਸਾਈਜ਼ ਹੋ ਹੀ ਨਹੀਂ ਪਾ ਰਹੀ ਹੈ। ਅਸੀਂ ਦੂਰ ਕਿਤੇ ਨਾ ਦੇਖਦੇ ਹੀ ਨਹੀਂ ਆ, ਜਿਸ ਕਰਕੇ ਵੀ ਸਾਡੀ ਅੱਖਾਂ ਦੀ ਇਹ ਪ੍ਰੋਬਲਮ ਹੋ ਜਾਂਦੀ ਹੈ। ਸੋ ਅੱਖਾਂ ਦੀ ਐਕਸਰਸਾਈਜ਼ ਇਹੀ ਹੈ ਕਿ ਥੋੜਾ ਅਗਰ ਕੰਟੀਨਿਊ ਇੱਕੋ ਥਾਂ ਤੇ ਅਸੀਂ ਦੇਖ ਰਹੇ ਹਾਂ, ਮੋਬਾਈਲ ਵੀ ਕੰਟੀਨਿਊ ਦੇਖ ਰਹੇ ਹਾਂ, ਬ੍ਰੇਕ ਦਿਓ, ਬਾਹਰ ਨਿਕਲੋ, ਦੂਰ ਤੱਕ ਦੇਖੋ। ਜਿੰਨਾ ਦੂਰ ਤੱਕ ਦੇਖੋਗੇ ਵਿਜ਼ਨ ਤੁਹਾਡਾ ਕਲੀਅਰ ਹੋਇਆ ਹੀ ਰਹੇਗਾ। ਬਾਕੀ ਡਾਈਟ ਵਿੱਚ ਇਹ ਚੀਜ਼ਾਂ ਜ਼ਰੂਰ ਐਡ ਕਰ ਲਓ। ਉਮੀਦ ਕਰਦੀ ਹਾਂ ਵੀਡੀਓ ਅੱਜ ਦੀ ਤੁਹਾਨੂੰ ਚੰਗੀ ਲੱਗੀ ਹੋਏਗੀ, ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਕਮੈਂਟ ਕਰਕੇ ਵੀ ਆਪਣੇ ਵਿਚਾਰ ਮੇਰੇ ਨਾਲ ਜ਼ਰੂਰ ਸਾਂਝੇ ਕਰਨਾ। ਮੇਰੀ email I D health advice with Harjot Kaur at the rate gmail dot com, ਇਸ ਉੱਪਰ ਤੁਸੀਂ ਮੈਨੂੰ ਈਮੇਲ ਕਰਕੇ ਵੀ ਆਪਣੇ ਸੁਝਾਅ ਸਾਂਝੇ ਕਰ ਸਕਦੇ ਹੋ। ਪੇਜ ਨੂੰ ਹਲੇ ਤੱਕ ਫੋਲੋ ਨਹੀਂ ਕੀਤਾ ਹੈ, ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਕਰ ਲਓ। ਜਿਹੜੇ ਲਗਾਤਾਰ ਮੇਰੇ ਵੀਡੀਓਜ਼ ਦੇ ਉੱਪਰ ਤੁਸੀਂ ਕਮੈਂਟ ਕਰਦੇ ਹੋ, ਮੈਨੂੰ ਬਹੁਤ ਚੰਗਾ ਲੱਗਦਾ ਹੈ ਕਿ ਤੁਸੀਂ ਸੁਣਦੇ ਹੋ ਔਰ ਤੁਸੀਂ ਆਪਣੇ ਸੁਝਾਅ ਵੀ ਸਾਂਝੇ ਕਰਦੇ ਹੋ। ਸੋ ਇਸੇ ਤਰ੍ਹਾਂ ਨਾਲ ਕਮੈਂਟਸ ਕਰਕੇ ਆਪਣਾ ਰਾਬਤਾ ਮੇਰੇ ਨਾਲ ਜ਼ਰੂਰ ਬਣਾਏ ਰੱਖਣਾ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।